ਹਾਂਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਕਰਦੇ ਹਾਂ ਘੈਂਟ ਹੋਵੋਗੇ। ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ Dhindsa Agriculture Farm channel ਤੇ। ਅੱਜ ਬੜੇ ਹੀ ਇੰਤਜ਼ਾਰ ਦੇ ਪਿੱਛੋਂ ਉਹ ਦਿਨ ਆ ਚੁੱਕਿਆ, ਅੱਜ ਆਪਾਂ ਕਣਕ ਵੱਢ ਰਹੇ, ਠੀਕ ਹੈ ਜੀ। ਤੇ ਲਗਭਗ ਆਪਾਂ ਸਾਰੇ ਨੇੜੇ ਤੇੜੇ ਦੇ ਜਿਹੜੇ ਬਾਣ ਨੇ ਉਹਨਾਂ ਨਾਲੋਂ ਪਹਿਲੇ ਨੰਬਰ ਤੇ ਵੱਢਾਂਗੇ, ਠੀਕ ਹੈ। ਮਸ਼ੀਨ ਆ ਰਹੀ ਆ ਤੇ ਆਪਾਂ ਟਰਾਲੀ ਟਰੂਲੀ ਦੇਖਦੇ ਆ, ਹੁਣ ਪਾਉਣੇ ਆ। ਜਿਹੜਾ ਉਹ ਖੇਤ ਆ ਦਰਖਤਾਂ ਦੇ ਲਵੇ, ਉਹ ਖੇਤ ਪਹਿਲਾਂ ਵੱਢ ਕੇ ਲਿਆਵਾਂਗੇ, ਉਸ ਤੋਂ ਬਾਅਦ ਘਰ ਵਾਲੇ ਵੱਢਾਂਗੇ, ਠੀਕ ਆ। ਤੇ ਪਹਿਲਾਂ ਆਪਾਂ ਠੇਕੇ ਵਾਲੇ 'ਚ ਚੱਲਦੇ ਆ। ਬਲੌਗ ਦੇ ਨਾਲ ਸ਼ੁਰੂ ਤੋਂ ਲੈ ਕੇ ਐਂਡ ਤੱਕ ਜੁੜੇ ਰਹੋ। ਤੁਹਾਨੂੰ ਦਿਖਾਵਾਂਗੇ ਵੀ ਕਿੰਨੇ ਕੁ ਮਣੀ ਨਿਕਲਦੀ ਆ ਕਣਕ ਤੇ ਮਸ਼ੀਨ ਚੱਲਦੀ ਦਿਖਾਵਾਂਗੇ। ਮਣਾ ਮੁਣਾ ਦਾ ਅਸੀਂ ਜ਼ਿਆਦਾ ਹਿਸਾਬ ਕਿਤਾਬ ਨਹੀਂ ਰੱਖਦੇ। ਤਾਂ ਜ਼ਿਆਦਾ ਸਮਾਂ ਨਾ ਖਰਾਬ ਕਰਦੇ ਹੋਏ ਆਪਾਂ ਚੱਲਦੇ ਹਾਂ ਵੀਡੀਓ ਵੱਲ। ਜੁੜੇ ਰਹੋ ਸਾਡੇ ਨਾਲ ਸ਼ੁਰੂ ਤੋਂ ਲੈ ਕੇ ਐਂਡ ਤੱਕ ਜੀ। ਲੈ ਬਈ ਆਪਾਂ ਲੱਗ ਰਹੇ ਟਰਾਲੀ ਪਾਉਣ, ਠੀਕ ਹੈ ਜੀ ਮਿੱਤਰੋ। ਤੇ ਚੱਲਦੇ ਆਪਾਂ ਟਰੈਕਟਰ ਟਰੂਕਟਰ ਸਟਾਰਟ ਕਰਕੇ, ਠੀਕ ਹੈ। ਲਓ ਬਈ ਮਿੱਤਰੋ, ਕਹਿੰਦੇ ਮਸ਼ੀਨ ਵੀ ਆ ਚੁੱਕੀ ਆ ਤੇ ਆਪਾਂ ਵੀ ਚੱਲਦੇ ਹਾਂ, ਠੀਕ ਆ ਬਈ। ਤੇ ਟਰਾਲੀ ਟਰੂਲੀ ਪਾ ਲਈ ਆਪਾਂ ਨੇ ਤੇ ਚੱਲਦੇ ਆ ਹੁਣ ਆਪਾਂ, ਠੀਕ ਆ। ਜਿਹੜਾ ਮਸ਼ੀਨ ਨੇ ਗੇੜਾ ਦੀ ਪਹਿਲਾਂ ਉਹ ਲਾਤਾ ਤੇ ਵੜਦਾ ਪਹਿਲਾ ਗੇੜਾ ਲੱਗ ਗਿਆ ਤੇ ਉਹ ਮਗਰ ਆ ਮਸ਼ੀਨ ਦਿਖਾਉਣਾ ਤੁਹਾਨੂੰ ਨੈਕਸਟ ਗੇੜੇ। ਜਿਹੜਾ ਆਹ ਵਾਹਣਾ ਇਹ ਵੀ ਆਪਾਂ ਰਾਤ ਨੂੰ ਚਲਾ ਵੱਢ ਰਹੇ ਆ ਮਸ਼ੀਨ। ਤੇ ਬੱਦਲ ਆ ਜਿਹੜਾ, ਉਹ ਬੱਦਲ ਵੀ ਬਹੁਤ ਜ਼ਿਆਦਾ ਹੋ ਰਿਹਾ ਯਾਰ, ਹਨਾ। ਤੇ ਆਪਾਂ ਦੇਖਦੇ ਆ, ਗੇਅਰ ਮੀਡੀਅਮ ਠੋਕ ਦਈਏ ਤੇ ਬਾਕੀ ਓਕੇ ਸਭ। ਮਸ਼ੀਨ ਉਹ ਚੱਲ ਰਹੀ ਆ ਤੇ ਬੱਦਲ ਆ ਯਾਰ ਥੋੜਾ ਜਿਹਾ ਅੱਜ ਮੌਸਮ ਆ ਨਾ ਜਿਹੜਾ ਖਰਾਬ ਦੱਸਿਆ ਜਾ ਰਿਹਾ, ਇਸ ਕਰਕੇ ਨਹੀਂ ਆਪਾਂ ਕੱਲ ਨੂੰ ਦਿਨੇ ਵਢਾਉਣੀ ਤੀ। ਮੈਂ ਥੋੜਾ ਜਿਹਾ ਕਾਹਲੀ ਕਾਹਲੀ ਕਰਦੀ ਕੰਮ ਤੇ ਹਜੇ ਪਹਿਲਾ ਗੇੜੀ ਲਾਇਆ ਮਸ਼ੀਨ ਨੇ। ਉਸ ਤੋਂ ਬਾਅਦ ਇਹ ਵੱਢ ਕੇ ਫਿਰ ਇਹ 'ਚ ਦੇਖਦੇ ਹਾਂ। ਪਹਿਲਾਂ ਇਹ ਵੱਢ ਕੇ ਇੱਧਰਲਾ ਵਾਹਣ ਵੱਢਦੇ ਹਾਂ ਕਿਉਂਕਿ ਥੋੜਾ ਜਿਹਾ ਨੀਵਾਂ ਗਾ। ਤੇ ਮਸ਼ੀਨ ਚੱਲ ਰਹੀ ਆ। ਜਿੰਨ ਹਵਾ ਜੀ ਵੀ ਬਹੁਤ ਜ਼ਿਆਦਾ ਆਈ ਹੋਈ ਹੈ ਯਾਰ, ਠੀਕ ਆ। ਹੁਣ ਤਾਂ ਤਿੰਨ ਗੇੜੇ ਲਾਤੇ ਤੇ ਆਪਣੇ ਬੰਦੇ ਬੱਲੀਆਂ ਫੜ ਰਹੇ ਨੇ, ਉਹ ਆ ਗਈ ਮਸ਼ੀਨ ਠੀਕ ਆ। ਤੇ ਸਾਰੀ ਰਾਤ 'ਚ ਆਪਾਂ ਵੱਢਦੇ ਨਹੀਂ ਆ, ਪਰਮਾਤਮਾ ਸੁੱਖ ਰੱਖੇ, ਮੀਂਹ ਕਣੀ ਤੋਂ ਬਚਾ ਕੇ ਰੱਖੇ। ਤੇ ਉਹ ਚੱਲ ਰਹੀ ਆ ਹੁਣ, ਫੋਕਸ ਆ ਸਹੀ ਕਰ।
ਪੈ ਰਹੀ ਆ ਲੈ ਬਈ, ਇੱਕ ਖੇਤ ਵੜ ਗਿਆ ਤੇ ਦੂਜੇ ਚੱਲਦੇ ਆ ਹੁਣ ਆਪਾਂ, ਜੇ ਚੱਲਦੇ ਵੱਢ ਕੇ ਆਉਣੇ, ਠੀਕ ਆ। ਚੱਲ ਵੀ ਮਸ਼ੀਨ ਜਾ ਰਹੀ। ਇਹ ਜਿਹੜਾ ਆਪਾਂ ਦੂਜੇ ਖੇਤ ਆ ਗਏ, ਠੀਕ ਆ, ਇਹ ਘਰ ਵਾਲੇ ਖੇਤ ਆ ਤੇ ਪਹਿਲਾ ਗੇੜਾ ਹੀ ਲਾਇਆ ਮਸ਼ੀਨ ਨੇ। ਉਹ ਦੇਖਦੇ ਆ ਬਾਕੀ। ਇੱਕ ਯਾਰ ਮੀਂਹ, ਮੌਸਮ ਬਹੁਤ ਖਰਾਬ ਹੋ ਗਿਆ, ਕਣੀਆਂ ਆਉਣ ਲੱਗ ਗਈਆਂ ਬਾਹਲੀਆਂ ਜ਼ਿਆਦੇ ਤੇ ਬਹੁਤ ਜ਼ਿਆਦੇ ਹਾਲਾਤ ਮਾੜੇ ਹੋ ਗਏ। ਬਾਕੀ ਦੇਖਦੇ ਆ, ਚੱਲਦੀ ਆ ਮਸ਼ੀਨ ਇਹਨਾਂ ਚੱਲੀ ਜਾਂਦੀ ਆ, ਪਰ ਕਣੀਆਂ ਨੇ ਕੰਮ ਖਰਾਬ ਕਰ ਰੱਖਿਆ ਗਾ। ਚੱਲਦੀ ਆ। ਤੇ ਕੁਛ ਬੰਦੇ ਆਪਣੇ ਆ ਖੜੇ ਨੇ, ਇਹ ਟਰਾਲੀ ਹਜੇ ਰਹਿੰਦੀ ਆਪਣੀ ਭਰਨ ਵਾਲੀ ਤੇ ਆ ਦੇਖਦੇ ਆ ਟੈਂਕ ਪਵਾਉਣੇ ਆ।
ਯਾਰ ਸਾਰਾ ਕੰਮ ਸਹੀ ਚੱਲ ਰਿਹਾ ਦੀ, ਮਸ਼ੀਨ ਨੇ ਦੋ ਗੇੜੇ ਲਾਤੇ। ਮੀਂਹ ਬਹੁਤ ਜ਼ਿਆਦਾ ਉਤਰਿਆ ਆ ਬਾਈ, ਆਹ ਦੇਖ ਤੁਹਾਨੂੰ ਦਿਖਦਾ ਵੀ ਹੋਣਾ। ਤੇ ਮਸ਼ੀਨ ਵੀ ਹੁਣ ਚੱਲ ਨਹੀਂ ਰਹੀ। ਤੇ ਆਹ ਦੇਖੋ ਬਹੁਤ ਹੱਦੋਂ ਵੱਧ ਗਿਆ ਮੀਂਹ, ਆਹ ਟਰੈਕਟਰ ਸਾਰਾ ਭਿੱਜਿਆ ਪਿਆ, ਬਹੁਤ ਜ਼ਿਆਦਾ ਆ ਗਿਆ ਮੀਂਹ, ਸਾਰਾ ਟਰੈਕਟਰ ਭਿੱਜ ਰਿਹਾ। ਤੇ ਦੇਖਦੇ ਆ ਹੁਣ ਕੀ ਕਰਦੇ ਆ ਹਨਾ। ਤੇ ਯਾਰ ਕੰਮ ਇਹੋ ਜਿਹਾ ਰੱਬ ਕਾਹਨੂੰ ਆਹ ਕਰੇ ਕਿਸੇ ਨਾਲ। ਆਹ ਤਾਂ ਬਾਹਲੀ ਦਿੱਕਤ ਆਉਂਦੀ ਆ, ਮਸ਼ੀਨ ਚੱਲ ਨਹੀਂ ਰਹੀ ਉਹ। ਆ ਦਾਣੇ ਪਾ ਰਹੇ ਨੇਗੇ ਹੁਣ ਇਹ 'ਚ ਵੀ ਉਹ ਆ। ਚੱਲ ਕੋਈ ਗੱਲ ਨਹੀਂ, ਜਿੰਨਾ ਕੁ ਬਲੌਗ ਬਣ ਗਿਆ ਠੀਕ ਆ, ਬਾਕੀ ਕੱਲ੍ਹ ਟਰੈਕਟਰ ਕੱਢ ਕੇ ਆਪਾਂ ਬਾਹਰ ਆਇਆ ਕਰਿਆ। ਤੇ ਉਹ ਟਰਾਲੀ ਆ ਜਿਹੜੀ ਸਵਰਾਜ ਵਾਲੀ, ਉਹ ਆਪਾਂ ਅੰਦਰ ਲੈ ਕੇ ਜਾਂਦੇ ਆ। ਮਸ਼ੀਨ ਜਿਹੜੀ ਉਹ ਕੱਢ ਪੈ ਗਈ। ਤੇ ਲਓ ਵੀ ਮਿੱਤਰੋ, ਮਸ਼ੀਨ ਖੜੀ ਆ ਉਹਦੀ, ਠੀਕ ਆ। ਬਲੌਗ ਕਿਵੇਂ ਲੱਗਿਆ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਣ ਲਈ ਧੰਨਵਾਦ, ਠੀਕ ਆ। ਆਪਾਂ ਕੱਲ੍ਹ ਨੂੰ ਵੱਢਾਂਗੇ ਕਣਕ, ਜੇ ਮੀਂਹ ਮੂੰਹ ਜਾਂ ਬਾਹਲਾ ਆ ਗਿਆ ਤੀ, ਠੀਕ ਆ, ਤੇ ਕੱਲ੍ਹ ਨੂੰ ਦਿਖਾਵਾਂਗੇ, ਠੀਕ ਆ। ਬਲੌਗ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਣ ਲਈ ਭਾਈ ਧੰਨਵਾਦ ਤੁਹਾਡਾ। ਤੜਕੇ ਦੇਖਦੇ ਆ ਕੀ ਬਣਦਾ, ਮੀਂਹ।